ਸੋ ਆਓ ਕੁਝ ਸਮੇਂ ਦੇ ਲਈ ਮਿਲ ਕਰਕੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਮਹਾਰਾਜ ਤਿਨਾਂ ਦੇ ਵੱਲੋਂ ਉਚਾਰਨ ਕੀਤੀ ਪਾਵਨ ਗੁਰਬਾਣੀ ਸ੍ਰੀ ਸੁਖਮਨੀ ਸਾਹਿਬ ਜੀਆਂ ਦੀ ਲੜੀਵਾਰ ਵਿਚਾਰ ਗੁਰੂ ਬਖਸ਼ਿਸ਼ ਅਤੇ ਰਹਿਮਤ ਦੇ ਨਾਲ ਸਾਂਝਿਆ ਕਰਨ ਦਾ ਯਤਨ ਕਰੀਏ। ਕੱਲ ਦੇ ਦੀਵਾਨਾਂ ਦੇ ਤੱਕ ਦਸਵੀਂ ਅਸ਼ਟਪਦੀ ਦੀਆਂ ਦੋ ਪੌੜੀਆਂ ਦੇ ਤੱਕ ਵਿਚਾਰ ਆਪਾਂ ਸਾਂਝਾ ਕੀਤੀ ਸੀ। ਸੋ ਇਸ ਪਾਵਨ ਤੇ ਪਵਿੱਤਰ ਅਸ਼ਟਪਦੀ ਦੇ ਦੁਆਰਾ ਜਿਹੜਾ ਪਰਿਕਰਨ ਸਤਿਗੁਰੂ ਪਾਤਸ਼ਾਹ ਜੀ ਸਾਡੇ ਨਾਲ ਸਾਂਝਾ ਕਰਦੇ ਆ ਰਹੇ ਨੇ, ਉਹ ਬਖਸ਼ਿਸ਼ ਸਤਿਗੁਰੂ ਕਰ ਰਹੇ ਨੇ। ਨਾਨਕ ਰਚਨਾ ਪ੍ਰਭ ਰਚੀ ਬਾਹੁ ਬਿਦ ਅਨਕ ਪ੍ਰਕਾਰ। ਇਹ ਬਣਾਈ ਹੋਈ ਖੇਡ, ਰਚੀ ਹੋਈ ਸ੍ਰਿਸ਼ਟੀ ਉਸ ਪ੍ਰਮਾਤਮਾ ਦੀ ਹੈ। ਇਹਨੂੰ ਆਪ ਹੀ ਉਹ ਕਿਰਪਾ ਕਰਕੇ ਚਲਾ ਰਿਹਾ ਹੈ। ਤੇ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਨੇ ਕਈ ਕੋਟ ਕਰੋੜਾਂ ਦੇ ਨਾਲ ਹੀ ਜੀਵ ਜਿਹੜੇ ਹਨ, ਉਹਨਾਂ ਨੂੰ ਕੰਮਾਂ ਕਾਰਾਂ ਦੇ ਉੱਪਰ ਪ੍ਰਮਾਤਮਾ ਨੇ ਜਿੱਥੇ ਜਿੱਥੇ ਲਾਇਆ ਹੋਇਆ ਹੈ। ਜਿੱਦਾਂ ਹਜ਼ੂਰ ਨੇ ਬਖਸ਼ਿਸ਼ ਕੀਤੀ ਸੀ, ਕਈ ਕਰੋੜ ਅਭਿਮਾਨੀ ਹੰਕਾਰੀ ਨੇ, ਕਈ ਅਗਿਆਨ ਤੋਂ ਹੀਣੇ, ਕਿਰਪਨ ਪੱਥਰ ਦਿਲ ਵਾਲੇ ਕਠੋਰ, ਕੋਈ ਚੋਰੀ ਕਰਨ ਦੇ ਵਿੱਚ ਲੱਗਾ ਹੋਇਆ ਹੈ। ਜਿਤ ਜਿਤ ਲਾਵੋ ਤਿਤ ਤਿਤ ਲੱਗਣਾ, ਨਾਨਕ ਕਰਤੇ ਕੀ ਜਾਣੈ ਕਰਤਾ ਰਚਨਾ। ਸਤਿਗੁਰੂ ਤੁਸੀਂ ਆਪ ਹੀ ਜਾਣਦੇ ਹੋ, ਜੋ ਕੁਝ ਵੀ ਹੈ ਆਪ ਹੀ ਇਹਨੂੰ ਚਲਾ ਰਹੇ ਹੋ ਸਮੇਂ-ਸਮੇਂ ਦੇ ਉੱਪਰ। ਸੋ ਸਤਿਗੁਰੂ ਪਾਤਸ਼ਾਹ ਜੀ ਪਰਮਾਤਮਾ ਦੀ ਬਣਾਈ ਹੋਈ ਇਸ ਸ੍ਰਿਸ਼ਟੀ ਤੋਂ ਸਾਨੂੰ ਜਾਣੂ ਕਰਵਾਉਂਦੇ ਆ ਰਹੇ ਨੇ। ਸੋ ਅੱਜ ਤੀਸਰੀ ਪੌੜੀ ਦੇ ਦੁਆਰਾ ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰਕੇ ਸਾਨੂੰ ਹੋਰ ਉਪਦੇਸ਼ ਬਖਸ਼ਿਸ਼ ਕਰਨਗੇ ਉਸ ਕਰਤੇ ਦੀ ਰਚਨਾ ਤੋਂ ਜਾਣੂ ਕਰਵਾਉਂਦਿਆਂ ਹੋਇਆਂ। ਸਤਿਗੁਰੂ ਜੀ ਸ਼ਬਦ ਵਰਤਦੇ ਨੇ, ਕਈ ਕੋਟ ਸਿੱਧ ਜਤੀ ਜੋਗੀ। ਸਤਿਗੁਰੂ ਪਾਤਸ਼ਾਹ ਜੀ, ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਕਹਿੰਦੇ ਨੇ, ਉਸ ਪਰਮਾਤਮਾ ਦੀ ਬਣਾਈ ਹੋਈ ਸ੍ਰਿਸ਼ਟੀ ਦੇ ਅੰਦਰ ਕਈ ਕੋਟ ਸਿੱਧ ਜਤੀ ਤੇ ਜੋਗੀ। ਵੈਸੇ ਜਦੋਂ ਸਿੱਧ ਸਿੱਧਾਂ ਦੀ ਗੱਲ ਆਉਂਦੀ ਹੈ ਤੇ ਆਪਾਂ ਚੁਰਾਸੀ ਸਿੱਧਾਂ ਦੀ ਗੱਲ ਕਰਦੇ ਹਾਂ। ਸਿੱਧ ਕੌਣ ਨੇ? ਜਿਨ੍ਹਾਂ ਨੇ ਬਹੁਤ ਭਾਰੀ ਤਾਕਤ ਤੇ ਕਰਾਮਾਤ ਨੂੰ ਪ੍ਰਾਪਤ ਕੀਤਾ ਹੋਇਆ ਹੈ। ਜਿਹੜੀ ਬਾਣੀ ਆਪਾਂ ਪੜ੍ਹਦੇ ਹਾਂ ਸਿੱਧ ਗੋਸ਼ਟ, ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਨਾਲ ਉਹ ਸਾਰੀ ਸਿੱਧਾਂ ਦੀ ਗੋਸ਼ਟ ਹੋਈ ਹੈ, ਪ੍ਰਸ਼ਨ ਉੱਤਰ ਹੋਏ ਨੇ ਉਧਰੋਂ ਉਧਰੀ। ਇਹਨਾਂ ਸਿੱਧਾਂ ਦੇ ਕੋਲ ਇੰਨੀ ਤਾਕਤ ਹੈ ਕਿ ਇਹ ਆਪਣੀ ਕਰਾਮਾਤ ਦੀ ਮਾਇਆ ਵਰਤਾ ਕਰਕੇ ਜੋ ਮਰਜ਼ੀ ਕਰ ਲੈਂਦੇ ਨੇ, ਜਿੱਧਰ ਨੂੰ ਜਾਣ ਉੱਡ ਕਰਕੇ ਚਲੇ ਜਾਂਦੇ ਨੇ, ਆਕਾਸ਼ ਦੇ ਵਿੱਚ ਉਡਾਰੀ ਵੀ ਲਾ ਲੈਂਦੇ ਨੇ। ਭਾਵ ਕਿ ਇਹਨਾਂ ਨੇ ਬਹੁਤ ਭਾਰੀ ਤਾਕਤ ਜਿਹੜੀ ਹੈ ਉਹ ਪ੍ਰਾਪਤ ਕੀਤੀ ਹੋਈ ਹੈ। ਪਰ ਇੱਥੇ ਕਹਿਣ ਤੋਂ ਭਾਵ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਕਈ ਕੋਟ ਸਿੱਧ, ਸ੍ਰਿਸ਼ਟੀ ਦੀ ਰਚਨਾ ਦੇ ਅੰਦਰ ਕਈ ਕਰੋੜ ਹੀ ਐਸੇ ਸਿੱਧ ਨੇ। ਫਿਰ ਅੱਗੇ ਸਤਿਗੁਰੂ ਕੈ ਪਾਤਸ਼ਾਹ ਜੀ ਕਹਿੰਦੇ ਜਤੀ। ਜਤੀ ਕੌਣ ਹੁੰਦਾ ਹੈ? ਜਿਹਨੂੰ ਆਪਾਂ ਕਹਿੰਦੇ ਨੇ ਜਤੀ ਸਤੀ ਹੈ। ਜਤੀ ਦਾ ਭਾਵ ਹੈ ਜਿਹੜਾ ਜਤ ਰੱਖਣ ਵਾਲਾ ਹੈ। ਤੇ ਜਤੀ ਦਾ ਸਾਰਿਆਂ ਤੋਂ ਵੱਡਾ ਲੱਛਣ ਇਹ ਹੈ ਕਿ ਜਿਹਨੇ ਕਾਮ ਨੂੰ ਆਪਣੇ ਵੱਸ ਕੀਤਾ ਹੋਇਆ ਹੈ। ਜਦੋਂ ਇਸ ਦੇ ਆਪਾਂ ਗੁਣ ਪੜ੍ਹਦੇ ਹਾਂ ਤਾਂ ਅਸਲੀ ਜਤੀ ਉਹ ਹੈ ਜਿਹਦੇ ਮਨ ਦੇ ਅੰਦਰ ਕਦੇ ਵੀ ਕਾਮ ਵਾਸ਼ਨਾ ਦਾ ਫੁਰਨਾ ਨਹੀਂ ਆਉਂਦਾ।
ਜਿਹਦਾ ਕਦੇ ਵਾਸਤੇ ਵੀ ਆਪਣਾ ਚਿੱਤ, ਹਿਰਦੇ ਦਾ ਖਿਆਲ ਇਧਰਲੇ ਪਾਸੇ ਨੂੰ ਫੁਰਦਾ ਨਹੀਂ ਹੈ, ਉਹ ਹੈ ਜਤੀ। ਸਤਿਗੁਰੂ ਕਹਿੰਦੇ ਕਰੋੜਾਂ ਦੀ ਗਿਣਤੀ ਹੈ। ਫਿਰ ਅੱਗੇ ਆ ਕੇ ਜੋਗੀ, ਜਿਨ੍ਹਾਂ ਨੇ ਜੋਗ ਸਾਧਨਾ ਲਈ ਹੋਈ ਹੈ। ਹਜੂਰ ਕਹਿੰਦੇ ਉਹਨਾਂ ਦੀ ਗਿਣਤੀ ਵੀ ਕਰੋੜਾਂ ਦੇ ਨਾਲ ਹੀ ਹੈ, ਉਹਨਾਂ ਦੀ ਗਿਣਤੀ ਵੀ ਨਹੀਂ ਕੀਤੀ ਜਾ ਸਕਦੀ। ਇਹ ਸਤਿਗੁਰੂ ਪਾਤਸ਼ਾਹ ਜੀ ਆਪਾਂ ਨੂੰ ਉਸ ਪਰਮੇਸ਼ਰ ਦੀ ਬਣਾਈ ਹੋਈ ਸ੍ਰਿਸ਼ਟੀ ਤੋਂ ਜਾਣੂ ਕਰਵਾ ਰਹੇ ਨੇ ਕਿ ਭਾਈ ਕੋਈ ਵੀ ਚੀਜ਼ ਜਿਹੜੀ ਹੈ ਨਾ, ਉਹ ਗਿਣਤੀ ਮਿਣਤੀ ਦੇ ਅੰਦਰ ਨਹੀਂ ਹੈ। ਭਾਈ ਗੁਰਦਾਸ ਜੀ ਆਪਣੀਆਂ ਵਾਰਾਂ ਦੇ ਅੰਦਰ ਇੱਕ ਸ਼ਬਦ ਵਰਤਦੇ ਨੇ, ਉੱਥੇ ਲਿਖਦੇ ਕਹਿਣ ਲੱਗੇ, ਓੰਕਾਰ ਆਕਾਰ ਕਰ ਪੌਣ ਪਾਣੀ ਬੈਸੰਤਰ ਧਾਰੇ, ਧਰਤ ਆਕਾਸ ਵਿਛੋੜਿਅਨ ਚੰਦ ਸੂਰਜ ਦੁਇ ਜੋਤ ਸਵਾਰੇ, ਖਾਣੀ ਚਾਰ ਬੰਧਾਨ ਕਰ ਲੱਖ ਚੌਰਾਸੀ ਜੂਨ ਦੁਆਰੇ, ਇਕਸ ਇਕਸ ਜੂਨ ਵਿੱਚ ਜੀ ਜੰਤ ਅਗਨੰਤ ਅਪਾਰੇ। ਪ੍ਰਮਾਤਮਾ ਦੀ ਬਣਾਈ ਹੋਈ ਕੁਦਰਤ ਇੱਕ ਇੱਕ ਜੂਨੀ ਦੇ ਅੰਦਰ ਬੇਅਣਗਣਤ ਹੀ ਉਸ ਨੇ ਜੀਵ ਜਿਹੜੇ ਨੇ ਉਹ ਪੈਦਾ ਕੀਤੇ ਹੋਏ ਨੇ। ਇਹ ਉਸ ਕਰਤੇ ਦੀ ਸਾਰੀ ਜਿਹੜੀ ਹੈ ਰਚਨਾ ਹੈ। ਇਸ ਕਰਕੇ ਇੱਥੇ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਕਈ ਕੋਟ ਸਿੱਧ ਜਤੀ ਜੋਗੀ, ਕਈ ਕਰੋੜਾਂ ਹੀ ਸਿੱਧ ਨੇ, ਕਰੋੜਾਂ ਦੇ ਨਾਲ ਹੀ ਜਤੀ ਨੇ, ਕਰੋੜਾਂ ਦੇ ਨਾਲ ਹੀ ਭਾਈ ਜੋਗੀ ਨੇ। ਕਈ ਕੋਟ ਰਾਜੇ ਰਸ ਭੋਗੀ, ਕਈ ਕਰੋੜਾਂ ਦੇ ਨਾਲ ਹੀ ਇਸ ਧਰਤੀ ਦੇ ਉੱਪਰ ਰਾਜੇ ਨੇ ਜਿਹੜੀਆਂ ਬਹੁਤ ਜ਼ਿਆਦੀਆਂ ਮੌਜਾਂ ਮਾਣ ਰਹੇ ਤੇ ਰਾਸਾਂ ਨੂੰ ਭੋਗ ਰਹੇ ਨੇ, ਉਹਨਾਂ ਦੀ ਵੀ ਗਿਣਤੀ ਕੋਈ ਨਹੀਂ ਹੈ। ਜਿਨ੍ਹਾਂ ਨੂੰ ਰਾਜ ਭਾਗ ਮਿਲਿਆ ਹੋਇਆ ਹੈ ਤੇ ਉਹ ਰਾਜ ਭਾਗ ਨੂੰ ਲੈ ਕਰਕੇ ਤੇ ਰਸ ਭੋਗੀ। ਰਸ ਦਾ ਭਾਵ ਹੁੰਦਾ ਹੈ ਜਿੱਦਾਂ ਆਪਾਂ ਕੋਈ ਚੀਜ਼ ਛਕਦੇ ਤੇ ਆਪਾਂ ਕਹਿੰਦੇ ਸਾਨੂੰ ਇਹਦਾ ਬਹੁਤ ਰਸ ਆਇਆ, ਇਹ ਵਸਤੂ ਪਦਾਰਥ ਖਾਣ ਦੇ ਵਿੱਚ ਸਾਨੂੰ ਬਹੁਤ ਜ਼ਿਆਦਾ ਮਿੱਠੀ ਲੱਗੀ ਹੈ। ਇਸੇ ਤਰ੍ਹਾਂ ਦਾ ਇਹ ਰਸ ਜਿਹੜਾ ਹੈ ਇੱਕ ਜ਼ਿੰਦਗੀ ਦਾ ਉਹ ਲੈ ਰਹੇ ਨੇ ਜਿਹਨੂੰ ਆਪਾਂ ਕਹਿ ਦਿੰਦੇ ਫਲਾਣਾ ਬਹੁਤ ਮੌਜਾਂ ਮਾਣ ਰਿਹਾ।
ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਨੇ, ਇਹੋ ਜਿਹੀਆਂ ਮੌਜਾਂ ਤੇ ਰਸ ਨੂੰ ਮਾਣਨ ਵਾਲੇ ਕਈ ਕੋਟ ਰਾਜੇ, ਕਈ ਕਰੋੜਾਂ ਦੇ ਨਾਲ ਹੀ ਨੇ ਭਾਈ ਇਸ ਧਰਤੀ ਦੇ ਉੱਪਰ, ਜਿਨ੍ਹਾਂ ਨੂੰ ਬਿਲਕੁਲ ਖਿਆਲ ਭੁੱਲਿਆ ਹੋਇਆ ਹੈ ਤੇ ਉਹ ਕੇਵਲ ਤੇ ਕੇਵਲ ਦੁਨੀਆ ਦੇ ਪਦਾਰਥ ਮਾਇਕ ਰਸਾਂ ਦੇ ਵਿੱਚ ਲੱਗੇ ਹੋਏ ਨੇ। ਦੇਖਦੇ ਹੀ ਹੈ ਆਪਾਂ ਆਪਣੀਆਂ ਅੱਖਾਂ ਦੇ ਸਾਹਮਣੇ ਹੀ ਆ ਸੰਸਾਰ ਦੇ ਵਿੱਚ ਕੇਵਲ ਤੇ ਕੇਵਲ ਆਪਣੀ ਪ੍ਰਭਤਾ ਦਾ ਖਿਆਲ ਹੀ ਹੈ ਮਨ ਦੇ ਅੰਦਰ। ਮੈਨੂੰ ਰਾਜ ਭਾਗ ਮਿਲਿਆ, ਫਿਰ ਇਹ ਖੁੱਸ ਨਾ ਜਾਵੇ, ਇਹਦੇ ਉੱਪਰ ਕਿਤੇ ਦੂਜਾ ਨਾ ਕਾਬਜ ਹੋ ਜਾਵੇ। ਫਿਰ ਉਹ ਆਪਣਾ ਸਿਫਤ ਕਰ ਕਰਕੇ ਸੁਣਾਉਂਦੇ ਨੇ, ਭਾਈ ਇਹ ਸਾਰਾ ਕੁਝ ਦੂਜੇ ਨੇ ਖਰਾਬ ਕਰ ਦਿੱਤਾ, ਮੈਂ ਬਿਲਕੁਲ ਸਹੀ ਕਰ ਦਿੱਤਾ ਹੈ। ਦੇਖ ਹੀ ਰਹੇ ਕਿੰਨਾ ਕੁਝ ਚੱਲ ਰਿਹਾ ਹੈ ਸੰਸਾਰ ਦੇ ਅੰਦਰ। ਤਾਂ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਨੇ, ਭਾਈ ਇਹ ਕਈ ਕਰੋੜਾਂ ਦੇ ਨਾਲ ਹੀ ਨੇ ਜਿਨ੍ਹਾਂ ਨੂੰ ਰਾਜ ਦੇ ਰਸ ਦਾ ਸਵਾਦ ਪਿਆ ਹੋਇਆ। ਜਦੋਂ ਆਪਾਂ ਕਹਿੰਦੇ ਨਾ ਜਿਹੜਾ ਇਸ ਕੰਮ ਦੇ ਵਿੱਚ ਪੈ ਗਿਆ ਤੇ ਉਹਨੂੰ ਰਸ ਆਉਣ ਲੱਗ ਪੈਂਦਾ, ਉਹ ਨਹੀਂ ਛੱਡ ਸਕਦਾ ਮੁੜ ਕੇ। ਉਹਦਾ ਮਨ ਉਧਰਲੇ ਬੰਨੇ ਨੂੰ ਭੜਕੀ ਜਾਂਦਾ ਹੈ ਕਿ ਰਾਜ ਭਾਗ ਮੈਨੂੰ ਮਿਲ ਹੀ ਜਾਵੇ ਇੱਕ ਵਾਰੀ। ਕਿੰਨੇ ਦੁਨੀਆ ਦੇ ਲੋਕੀ ਤਰਲੇ ਵੀ ਕੱਢਦੇ ਫਿਰਦੇ, ਹੱਥ ਜੋੜੀ ਜਾਂਦੇ, ਕਿਉਂਕਿ ਇਹ ਰਸ ਹੀ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਇਦਾਂ ਦਾ ਹੈ ਤੇ ਜਿਹੜਾ ਇਸ ਰਸ ਦਾ ਭੋਗੀ ਬਣ ਜਾਵੇ, ਜਿਹਨੇ ਭੋਗ ਲਿਆ ਇਸ ਨੂੰ ਇੱਕ ਵਾਰੀ, ਫਿਰ ਉਹ ਛੇਤੀ ਕੀਤੇ ਇਸ ਰਸ ਨੂੰ ਛੱਡਦਾ ਨਹੀਂ ਹੈ। ਕਈ ਕੋਟ ਰਾਜੇ ਰਸ ਭੋਗੀ, ਕਈ ਕਰੋੜਾਂ ਦੇ ਨਾਲ ਐਸੇ ਰਾਜੇ ਨੇ ਧਰਤੀ ਦੇ ਉੱਪਰ ਜਿਹੜੇ ਕਈ ਪ੍ਰਕਾਰ ਦੇ ਰਸ ਭੋਗ ਰਹੇ ਨੇ। ਕਈ ਕੋਟ ਪੰਖੀ ਸਰਪ ਉਪਾਏ, ਕਈ ਕੋਟ ਪਾਥਰ ਬਿਰਖ ਨਿਪਜਾਏ। ਫਿਰ ਅੱਗੇ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ, ਇਸ ਧਰਤੀ ਦੇ ਉੱਪਰ ਪ੍ਰਮਾਤਮਾ ਨੇ ਕਰੋੜਾਂ ਦੇ ਨਾਲ ਪੰਛੀ, ਸਰਪ ਦਾ ਅਰਥ ਹੁੰਦਾ ਹੈ ਸੱਪ, ਇਹ ਜੂਨਾਂ ਵੀ ਉਸ ਨੇ ਪੈਦਾ ਕੀਤੀਆਂ ਹੋਈਆਂ ਨੇ। ਕਈ ਵਾਰੀ ਆਪਾਂ ਕੋਈ ਇਹੋ ਜਿਹਾ ਜੀਵ ਦੇਖਦੇ ਆ ਨਾ, ਤੇ ਵੇਖ ਕਰਕੇ ਆਪਾਂ ਕਹਿੰਦੇ ਵੇਖੋ ਪ੍ਰਮਾਤਮਾ ਨੇ ਕਿਹੋ ਕਿਹੋ ਜਿਹੇ ਜੀਵ ਪੈਦਾ ਕੀਤੇ ਨੇ। ਹੋ ਸਕਦਾ ਹੈ ਅਸੀਂ ਸਾਰੇ ਵੇਖ ਹੀ ਨਾ ਸਕੀਏ ਆਪਣੀ ਉਮਰ ਭੋਗਣ ਦੇ ਵਿੱਚ, ਕਿਉਂਕਿ ਇੱਥੇ ਹਜ਼ੂਰ ਕਰੋੜਾਂ ਦੇ ਨਾਲ ਗਿਣਤੀ ਦੱਸ ਰਹੇ ਨੇ। ਕਈ ਕੋਟ ਪੰਖੀ, ਜਿਹੜੇ ਪੰਛੀ ਨੇ ਉਹਨਾਂ ਦੀ ਗਿਣਤੀ ਵੀ ਕਈ ਕਰੋੜਾਂ 'ਚ। ਸਰਪ ਉਪਾਏ, ਜਿਹੜੇ ਸੱਪ ਦੀਆਂ ਜੂਨਾਂ ਉਸ ਪ੍ਰਮਾਤਮਾ ਨੇ ਪੈਦਾ ਕੀਤੀਆਂ। ਅੱਗੇ ਕਹਿੰਦੇ ਕਈ ਕੋਟ ਪਾਥਰ ਬਿਰਖ ਨਿਪਜਾਏ, ਕਰੋੜਾਂ ਦੇ ਨਾਲ ਪੱਥਰ ਤੇ ਕਈ ਪ੍ਰਕਾਰ ਦੇ ਰੁੱਖ ਜਿਹੜੇ ਨੇ ਇਸ ਧਰਤੀ ਦੇ ਉੱਪਰ ਪੈਦਾ ਨੇ, ਇਹ ਸਾਰੀਆਂ ਜੂਨਾਂ ਨੇ।
ਕਿਉਂਕਿ ਇਹਦੇ ਬਾਬਤ ਆਪਾਂ ਖੁੱਲ੍ਹ ਕੇ ਪੜ੍ਹਨਾ ਹੋਵੇ ਤੇ ਇੱਕ ਬਚਨ ਹੈ ਗੌੜੀ ਰਾਗ ਦੇ ਅੰਦਰ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਹੀ, ਉਤੇ ਸਤਿਗੁਰੂ ਪਾਤਸ਼ਾਹ ਜੀ ਨੇ ਸਾਰਾ ਵਰਣਨ ਕੀਤਾ ਹੈ ਕਿ ਅਸੀਂ ਕਿਹੜੀਆਂ-ਕਿਹੜੀਆਂ ਜੂਨਾਂ ਦੇ ਵਿੱਚੋਂ ਭਟਕ ਕਰਕੇ ਆਉਂਦੇ ਹਾਂ। ਇਹ ਬਚਨ ਆਪਾਂ ਸਾਰਿਆਂ ਨੂੰ ਯਾਦ ਹੋਣਗੇ। ਸਤਿਗੁਰੂ ਕਹਿੰਦੇ, ਕਈ ਜਨਮ ਭਏ ਕੀਟ ਪਤੰਗਾ। ਕਈ ਜਨਮ ਦਾ ਭਾਵ ਇਹ ਹੈ ਕਿ ਗਿਣਤੀ ਕੋਈ ਨਹੀਂ ਹੈ। ਕਈ ਜਨਮਾਂ ਦੇ ਵਿੱਚ ਆਪਾਂ ਕੀ ਬਣੇ? ਕਹਿ ਲੱਗੇ ਕੀਟ ਪਤੰਗਾ, ਕੀੜੇ ਤੇ ਪਤੰਗੇ ਬਣਦਾ ਰਿਹਾ ਤੂੰ। ਕਈ ਜਨਮ ਗੱਜ ਮੀਨ ਕੁਰੰਗਾ। ਕਈ ਜਨਮਾਂ ਦੇ ਵਿੱਚ ਗੱਜ ਦਾ ਭਾਵ ਹੁੰਦਾ ਹੈ ਹਾਥੀ, ਮੀਨ ਦਾ ਅਰਥ ਹੁੰਦਾ ਹੈ ਮੱਛੀ, ਕੁਰੰਗਾ ਦਾ ਅਰਥ ਹੁੰਦਾ ਹੈ ਹਿਰਨ। ਇਹ ਸਤਿਗੁਰਾਂ ਨੇ ਸਾਰੀਆਂ ਉੱਥੇ ਜੂਨਾਂ ਗਿਣੀਆਂ ਨੇ ਤੇ ਇਹਦੇ ਬਾਬਤ ਸਾਡੇ ਮਨ ਦੇ ਵਿੱਚ ਕੋਈ ਭੁਲੇਖਾ ਨਹੀਂ ਹੋਣਾ ਚਾਹੀਦਾ, ਕਿਉਂਕਿ ਹਜ਼ੂਰ ਨੇ ਆਪਣੇ ਜੀਵਨ ਕਾਲ ਦੇ ਵਿੱਚ ਇਹ ਸਾਰਾ ਕੁਝ ਸਾਨੂੰ ਪ੍ਰਤੱਖ ਦਿਖਾਇਆ। ਇਤਿਹਾਸ ਦੇ ਵਿੱਚੋਂ ਕਈ ਜ਼ਿਕਰ ਮਿਲਦੇ ਨੇ। ਸਾਰਿਆਂ ਤੋਂ ਪਹਿਲਾਂ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ। ਜਦੋਂ ਕਰੋੜੀ ਮੱਲ ਸੇਠ ਕਹਿੰਦਾ, ਸਤਿਗੁਰੂ ਜੀ ਤੁਸੀਂ ਮੇਰੇ ਘਰ ਦੇ ਵਿੱਚ ਆਓ ਤੇ ਮੈਂ ਆਪਣੇ ਪਿਤਾ ਦਾ ਸਰਾਧ ਕਰਨਾ ਹੈ। ਜਿੱਦਾਂ ਅੱਜ ਵੀ ਆਪਾਂ ਕਹਿੰਦੇ ਨਾ, ਜਦੋਂ ਸਾਲ ਹੋ ਜਾਂਦਾ ਹੈ ਤੇ ਫਿਰ ਆਪਾਂ ਉਹਨੂੰ ਯਾਦ ਕਰਦੇ ਜਿਹੜਾ ਪ੍ਰਾਣੀ ਚੜ੍ਹਾਈ ਕਰ ਜਾਂਦਾ। ਕਰੋੜੀ ਮੱਲ ਸੇਠ ਸਤਿਗੁਰੂ ਪਾਤਸ਼ਾਹ ਜੀ ਨੂੰ ਵੀ ਨਿਉਂਦਾ ਭੇਜਿਆ, ਸਤਿਗੁਰੂ ਤੁਸੀਂ ਵੀ ਆਓ ਚੱਲ ਕਰਕੇ, ਛੱਤੀ ਪ੍ਰਕਾਰ ਦੇ ਭੋਜਨ ਤਿਆਰ ਹੋਣਗੇ, ਅਸੀਂ ਬਹੁਤ ਵਿਦਵਾਨ ਪੰਡਤ ਜਿਨ੍ਹਾਂ ਨੂੰ ਬੁਲਾਇਆ ਹੋਇਆ ਕਿ ਭੋਜਨ ਛਕਾਇਆ ਜਾਣਾ ਹੈ, ਕਿਉਂਕਿ ਮੰਨਿਆ ਇਹ ਜਾਂਦਾ ਹੈ ਕਿ ਜੇ ਉਹਨਾਂ ਨੇ ਛਕ ਲਿਆ ਤੇ ਗਏ ਹੋਏ ਜੀਵ ਨੂੰ ਸਾਰਾ ਕੁਝ ਮਿਲਦਾ ਹੈ। ਪਰ ਸਤਿਗੁਰਾਂ ਨੇ ਇਹਨਾਂ ਚੀਜ਼ਾਂ ਦਾ ਖੰਡਨ ਕੀਤਾ ਗੁਰਬਾਣੀ ਦੇ ਅੰਦਰ। ਕਹਿਣ ਲੱਗੇ ਸਤਿਗੁਰੂ ਪਾਤਸ਼ਾਹ ਜੀ ਨੂੰ ਸੁਨੇਹਾ ਭੇਜਿਆ, ਪਰ ਸਤਿਗੁਰੂ ਗਏ ਨਹੀਂ। ਕਰੋੜੀ ਮੱਲ ਸੇਠ ਆਪ ਚੱਲ ਕਰਕੇ ਆਇਆ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੂੰ ਕਹਿਣ ਲੱਗਾ, ਸਤਿਗੁਰੂ ਆਪ ਜੀ ਕਿਰਪਾ ਕਰੋ, ਮੈਂ ਤੁਹਾਨੂੰ ਵਾਰ-ਵਾਰ ਸੁਨੇਹੇ ਭੇਜੇ ਹੈ ਤੇ ਸਾਡੇ ਇਸ ਸਰਾਧ ਦੇ ਵਿੱਚ ਤੁਸੀਂ ਵੀ ਸ਼ਾਮਲ ਹੋ। ਤੇ ਸਤਿਗੁਰੂ ਕਹਿਣ ਲੱਗੇ, ਸਾਰਾ ਕੁਝ ਤੂੰ ਕਰ ਕਾਹਦੇ ਵਾਸਤੇ ਰਿਹਾ? ਤੇ ਕਹਿੰਦਾ, ਸਤਿਗੁਰੂ ਜੀ ਮੇਰੇ ਪਿਤਾ ਜੀ ਚੜ੍ਹਾਈ ਕਰ ਗਏ ਸਨ, ਉਹਨਾਂ ਨੂੰ ਸਾਲ ਹੋ ਚੱਲਿਆ ਤੇ ਉਹਨਾਂ ਦੀ ਬਾਬਤ ਮੈਂ ਸਰਾਧ ਕਰਨ ਲੱਗਾ। ਤੇ ਮਨੌਤ ਹੈ ਕਿ ਜਦੋਂ ਸਰਾਧ ਕਰਦੇ ਆ ਕਿ ਸਾਰਾ ਕੁਝ ਇਹਦਾ ਭਾਗ ਜਿਹੜਾ ਹੈ ਉਸ ਵਿਛੜੀ ਆਤਮਾ ਨੂੰ ਮਿਲਦਾ ਹੈ।
ਤੇ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮੁਸਕਰਾ ਕਰਕੇ ਕਹਿੰਦੇ, ਜਿਨ੍ਹਾਂ ਦੀ ਬਾਬਤ ਤੂੰ ਇਹ ਸਰਾਧ ਕਰਨ ਲੱਗਾ ਹੈ ਨਾ, ਤੇਰਾ ਪਿਤਾ ਤੇ ਕਹਿੰਦੇ ਰਾਵੀ ਦੇ ਕੰਢੇ ਦੇ ਉੱਪਰ ਬਘਿਆੜ ਬਣਿਆ ਬੈਠਾ, ਤੈਨੂੰ ਪਤਾ ਇਸ ਗੱਲ ਦਾ? ਕਹਿਣ ਲੱਗਾ, ਨਹੀਂ ਜੀ, ਮੈਨੂੰ ਨਹੀਂ ਇਸ ਗੱਲ ਦਾ ਪਤਾ। ਸਤਿਗੁਰੂ ਕਹਿੰਦੇ, ਜਾ ਫਿਰ ਏਦਾਂ ਕਰ, ਘਰ ਚੋਂ ਪ੍ਰਸ਼ਾਦੇ ਦਾ ਥਾਲ ਲੈ ਕਰਕੇ ਆ। ਥਾਲ ਮੰਗਾਇਆ ਪ੍ਰਸ਼ਾਦੇ ਦਾ, ਸਤਿਗੁਰਾਂ ਨੇ ਆਪਣੇ ਹੱਥ ਦੇ ਵਿੱਚ ਪਕੜਿਆ। ਕੁਝ ਸਮੇਂ ਦੇ ਬਾਅਦ ਕਰੋੜੀ ਮਲ ਸੇਠ ਨੂੰ ਫੜਾ ਦਿੱਤਾ, ਕਹਿਣ ਲੱਗੇ, ਜਾ ਲੈ ਕਰਕੇ ਚਲਿਆ ਜਾ ਫਲਾਣੇ ਥਾਂ ਦੇ ਉੱਪਰ, ਤੇਰਾ ਪਿਤਾ ਉੱਥੇ ਝੱਲ ਵਿੱਚ ਬੈਠਾ ਹੋਇਆ ਤੇ ਉਹਨੂੰ ਛਕਾ ਕਰਕੇ ਆ ਜਾ ਕਰਕੇ। ਤੁਰਿਆ ਜਿੱਥੇ ਸਤਿਗੁਰਾਂ ਨੇ ਦੱਸਿਆ ਸੀ ਨਾ, ਜਦੋਂ ਪਾਸ ਗਿਆ ਤੇ ਉਸ ਝੱਲ ਦੇ ਵਿੱਚੋਂ ਬਘਿਆੜ ਬਾਹਰ ਨਿਕਲਿਆ, ਥਾਲ ਅਗਾੜੀ ਰੱਖ ਦਿੱਤਾ, ਭੋਜਨ ਛਕਿਆ। ਉਹਦੇ ਵਿੱਚੋਂ ਜਿਹੜੀ ਰੂਹ ਨਿਕਲੀ ਤੇ ਕਰੋੜੀ ਮਲ ਸੇਠ ਪੁੱਛਦਾ ਏ, ਕਹਿਣ ਲੱਗਾ ਕਿ ਵਾਕਈ ਤੁਸੀਂ ਮੇਰੇ ਪਿਤਾ ਹੋ, ਤੁਸੀਂ ਤੇ ਦਾਨ ਪੁੰਨ ਬੜਾ ਕਰਦੇ ਸੀ, ਫਿਰ ਤੁਹਾਨੂੰ ਇਹ ਜੂਨ ਕਿੱਦਾਂ ਮਿਲ ਗਈ? ਕਹਿਣ ਲੱਗਾ, ਹਾਂ, ਮੈਂ ਵਾਕਿਆ ਹੀ ਤੇਰਾ ਪਿਤਾ ਹਾਂ, ਦਾਨ ਪੁੰਨ ਬਹੁਤ ਕੀਤੇ, ਪਰ ਕਹਿੰਦੇ ਜਦੋਂ ਅੰਤ ਦਾ ਸਮਾਂ ਆ ਗਿਆ ਨਾ ਤੇ ਮਨ ਦੇ ਵਿੱਚ ਮਾਸ ਖਾਣ ਦੀ ਵਾਸ਼ਨਾ ਬਣ ਗਈ, ਤੇ ਇਸੇ ਵਾਸ਼ਨਾ ਦੇ ਅੰਦਰ ਹੀ ਵਾਸ਼ਨਾ ਬੰਦਾ ਆਵੇ ਜਾਵੇ, ਜਿਹੋ ਜੀ ਅੰਤ ਦੇ ਸਮੇਂ ਤੇ ਬਿਰਤੀ ਬਣ ਜਾਂਦੀ ਹੈ। ਇਹ ਗੁਰਬਾਣੀ 'ਚ ਵੀ ਆਪਾਂ ਸ਼ਬਦ ਪੜ੍ਹਦੇ, ਅੰਤ ਕਾਲ ਜੋ ਲక్ష్ਮੀ ਸਿਮਰੈ ਐਸੀ ਚਿੰਤਾ ਮੈਂ ਜੇ ਮਰੈ ਸਰਪ ਜੋਨ ਬਲ ਬਲ ਉਤਰੈ। ਅੰਤ ਕਾਲ ਜੋ ਮੰਦਰ ਸਿਮਰੈ ਐਸੀ ਚਿੰਤਾ ਮੈਂ ਜੇ ਮਰੈ ਪ੍ਰੇਤ ਜੋਨ ਬਲ ਬਲ ਉਤਰੈ। ਅੰਤ ਦੇ ਸਮੇਂ ਜਿੱਧਰ ਨੂੰ ਵਾਸ਼ਨਾ ਜੁੜ ਗਈ, ਮਾਇਆ ਨੂੰ ਚਲ ਗਈ ਸੱਪ ਦੀ ਜੂਨ, ਘਰ ਬਾਹਰ ਨੂੰ ਚਲੇਗੀ ਪ੍ਰੇਤ ਬਣ ਕਰਕੇ ਉੱਥੇ ਭੜਕੀ ਜਾਂਦਾ। ਅੰਤ ਕਾਲ ਜੋ ਨਰਾਇਣ ਸਿਮਰੈ, ਪਰ ਜਿਹਦੀ ਸੁਰਤੀ ਪਰਮੇਸ਼ਰ ਦੇ ਚਰਨਾਂ ਨਾਲ ਜੁੜ ਗਈ, ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਉਹਨੂੰ ਮੁਕਤੀ ਦੀ ਦਾਤ ਪ੍ਰਾਪਤ ਹੋ ਗਈ। ਕਹਿਣ ਲੱਗਾ, ਅੰਤ ਦੇ ਸਮੇਂ ਵਾਸ਼ਨਾ ਬਣ ਗਈ ਮਾਸ ਬਣਦੀ, ਖਾਣ ਦੀ ਤੇ ਬਘਿਆੜ ਦੀ ਜੂਨੀ ਮਿਲ ਗਈ। ਦਾਨ ਪੁੰਨ ਕੀਤੇ ਹੋਏ ਕੰਮ ਆ ਗਏ ਕਿ ਅੱਜ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਮੈਨੂੰ ਪਛਾਣ ਲਿਆ, ਉਹਨਾਂ ਨੇ ਆਪਣੇ ਹੱਥੀਂ ਮੇਰੇ ਛਕਣ ਵਾਸਤੇ ਭੋਜਨ ਭੇਜਿਆ ਹੈ ਤੇ ਮੈਂ ਛਕ ਕਰਕੇ ਅੱਜ ਮੁਕਤ ਹੋ ਗਿਆ। ਜਾ ਤੂੰ ਵੀ ਜਾ ਕਰਕੇ ਉਹਨਾਂ ਦੇ ਚਰਨੀ ਪੈ ਤੇ ਸਤਿਗੁਰੂ ਪਾਤਸ਼ਾਹ ਜੀ ਨੂੰ ਨਮਸਕਾਰ ਕਰ। ਇਹਦਾ ਭਾਵ ਕਿ ਅਸੀਂ ਇਹਨਾਂ ਜੂਨਾਂ ਦੇ ਅੰਦਰ ਭਟਕਦੇ ਆ ਤੇ ਸਤਿਗੁਰੂ ਗੁਰਬਾਣੀ ਚ ਕਹਿੰਦੇ ਕਈ ਜਨਮ ਗੱਜ ਮੀਨ ਕੁਰੰਗਾ, ਕਈ ਜਨਮ ਕਹਿਣ ਲੱਗੇ ਹਾਥੀ ਮੱਛੀ ਤੇ ਹਿਰਨ ਬਣਦਾ ਰਿਹਾ, ਕਈ ਜਨਮ ਪੰਖੀ ਸਰਪ ਹੋਇਓ।
ਇੱਥੇ ਸਤਿਗੁਰਾਂ ਨੇ ਬਚਨ ਵਰਤੇ, ਕਈ ਕੋਟ ਪੰਖੀ ਸਰਪ ਉਪਾਈ। ਕਰੋੜਾਂ ਦੇ ਨਾਲ ਹੀ ਪੰਛੀ ਤੇ ਸੱਪ ਦੀ ਜੂਨ ਪੈਦਾ ਕੀਤੀ ਹੈ ਤੇ ਕਈ ਜਨਮ ਪੰਖੀ ਸਰਪ ਹੋਇਓ। ਸਤਿਗੁਰੂ ਕਹਿੰਦੇ ਕਈ ਜਨਮਾਂ ਦੇ ਵਿੱਚ ਤੂੰ ਪੰਛੀ ਤੇ ਸੱਪ ਬਣਦਾ ਰਿਓ। ਕਈ ਜਨਮ ਹੈਵਰ ਬਿਰਖ ਜੋਇਓ। ਕਈ ਜਨਮਾਂ ਦੇ ਵਿੱਚ ਤੂੰ ਬਲਦ ਬਣਿਆ, ਕਿੰਨੀਆਂ ਜੂਨਾਂ ਦੇ ਵਿੱਚ ਭਟਕਿਆ। ਤੇ ਉੱਥੇ ਬਚਨ ਨੇ ਕਹਿੰਦੇ ਮਿਲ ਜਗਦੀਸ਼ ਮਿਲਨ ਕੀ ਬਰੀਆ, ਚਿਰੰਕਾਲ ਇਹ ਦੇਹ ਸੰਜਰੀਆ। ਆ ਮਨੁੱਖਾ ਦੇਹੀ ਆਣ ਕਰਕੇ ਹੁਣ ਮਿਲੀ ਐ ਤੇ ਕਾਹਦੇ ਲਈ? ਮਿਲ ਜਗਦੀਸ਼ ਮਿਲਨ ਕੀ ਬਰੀਆ। ਤੈਨੂੰ ਪ੍ਰਮਾਤਮਾ ਨੇ ਆਪਣੇ ਨਾਲ ਮਿਲਣ ਦਾ ਹੁਣ ਮੌਕਾ ਦੇ ਦਿੱਤਾ ਹੈ ਤੇ ਮਿਲਿਆ ਕਦੋਂ ਹੈ? ਚਿਰੰਕਾਲ ਇਹ ਦੇਹ ਸੰਜਰੀਆ। ਬਹੁਤ ਲੰਮੇ ਸਮੇਂ ਦੇ ਪਿੱਛੋਂ ਤੈਨੂੰ ਇਹ ਸਾਰਾ ਕੁਝ ਪ੍ਰਾਪਤ ਹੋਇਆ ਹੈ। ਕਈ ਜਨਮ ਸੈਲ ਗਿਰ ਕਰਿਆ, ਕਈ ਜਨਮ ਤੂੰ ਪੱਥਰ ਤੇ ਚਟਾਨਾ ਬਣ ਕਰਕੇ ਖੜਾ ਰਿਹਾ। ਆਪਾਂ ਵੱਡੇ ਵੱਡੇ ਪਹਾੜ ਦੇਖਦੇ ਆ ਨਾ, ਕਿੰਨਾ ਕਿੰਨਾ ਸਮਾਂ ਉਹ ਧਰਤੀ ਦੇ ਉੱਪਰ ਖੜੇ ਰਹਿੰਦੇ ਨੇ। ਕਈ ਜਨਮਾਂ ਦੇ ਵਿੱਚ ਤੂੰ ਪੱਥਰ ਤੇ ਚਟਾਨਾ ਬਣਿਆ ਤੇ ਇੱਥੇ ਸਤਿਗੁਰੂ ਕਹਿ ਰਹੇ ਕਈ ਕੋਟ ਪਾਥਰ ਬਿਰਖ ਨਿਪਜਾਈ। ਇਹ ਕੋਈ ਗਿਣਤੀ ਥੋੜਾ, ਕਰੋੜਾਂ ਦੇ ਨਾਲ ਹੀ ਪਹਾੜ ਧਰਤੀ ਦੇ ਉੱਪਰ ਖੜੇ ਨੇ। ਕਈ ਜਨਮ ਗਰਭ ਹਿਰ ਖਰਿਆ, ਕਈ ਜਨਮਾਂ ਦੇ ਵਿੱਚ ਤੂੰ ਮਾਂ ਦੀ ਗਰਭ ਦੇ ਵਿੱਚ ਆਇਆ ਤੇ ਪਰ ਤੈਨੂੰ ਜਨਮ ਨਾ ਪ੍ਰਾਪਤ ਹੋ ਸਕਿਆ, ਤੇਰਾ ਉੱਥੇ ਹੀ ਫੇਰ ਮਿਟਾਪਾ ਹੋ ਗਿਆ, ਮਾਂ ਦੀ ਗਰਭ 'ਚ ਹੀ ਮਿਟ ਗਿਆ। ਕਈ ਜਨਮ ਸਾਗ ਕਰ ਉਪਾਇਆ, ਕਈ ਜਨਮ ਤੈਨੂੰ ਕਈ ਕਿਸਮਾਂ ਦਾ ਰੁੱਖ ਬਣਨਾ ਪਿਆ। ਲੱਖ ਚੌਰਾਸੀ ਜੋਨ ਭਰਮਾਇਆ। ਇਹ ਚੁਰਾਸੀ ਲੱਖ ਜਿਹੜੀ ਜੂਨ ਹੈ ਨਾ, ਉਹਦੇ ਵਿੱਚ ਤੂੰ ਭਟਕਦਾ ਰਿਹਾ। ਸਾਧ ਸੰਗ ਪਇਓ ਜਨਮ ਪ੍ਰਾਪਤ, ਕਰ ਸੇਵਾ ਭਜ ਹਰ ਹਰ ਗੁਰਮਤਿ। ਇਹ ਤੇ ਸ਼ੁਕਰਾਨਾ ਕਰਿਆ ਕਰਕੇ ਹੁਣ ਆਪਾਂ ਨੂੰ ਮਨੁੱਖਾ ਜਨਮ ਮਿਲ ਗਿਆ ਹੈ। ਆ ਜਿਹੜੀ ਜੂਨੀ ਆਪਾਂ ਭੋਗ ਰਹੇ ਹਾਂ, ਇਹਦੀ ਸਾਨੂੰ ਪ੍ਰਾਪਤੀ ਹੋ ਗਈ ਹੈ। ਤੇ ਸਤਿਗੁਰੂ ਕਹਿੰਦੇ ਕਰ ਸੇਵਾ ਭਜ ਹਰ ਹਰ ਗੁਰਮਤਿ। ਹੁਣ ਗੁਰੂ ਕੀ ਮੱਤ ਲੈ ਕਰਕੇ ਤੇ ਭਲਿਆ ਵੱਧ ਤੋਂ ਵੱਧ ਸੇਵਾ ਸਿਮਰਨ ਭਾਵਨਾ ਵਾਲਾ ਜੀਵਨ ਬਣਾ ਲੈ ਆਪਣਾ। ਤਿਆਗ ਮਾਣ ਝੂਠ ਅਭਿਮਾਨ, ਸਾਰਾ ਕੁਝ ਛੱਡ ਦੇ, ਮਨ ਦੇ ਵਿੱਚੋਂ ਹੰਕਾਰ ਵੀ ਛੱਡ ਦੇ, ਝੂਠ ਛੱਡ ਦੇ, ਮੈਂ ਮੇਰੀ ਵਾਲਾ ਚੱਕਰ ਛੱਡ ਦੇ, ਕਿਉਂਕਿ ਪਤਾ ਨਹੀਂ ਕਿੰਨੇ ਸਮੇਂ ਤੋਂ ਭਟਕਦਿਆਂ ਹੋਇਆਂ ਇੱਥੋਂ ਤੱਕ ਪਹੁੰਚੇ ਆ। ਇੱਥੋਂ ਪੈਰ ਤਿਲਕ ਗਿਆ ਤੇ ਜਿੱਦਾਂ ਕਹਿੰਦੇ ਨਾ ਬੰਦਾ ਉਹ ਪੌੜੀ ਦੇ ਸਿਰੇ ਵਾਲੇ ਡੰਡੇ ਤੇ ਪਹੁੰਚਿਆ ਤੇ ਉਤਲਾ ਡੰਡਾ ਟੁੱਟ ਜੇ ਤੇ ਫੇਰ ਬੰਦਾ ਧਰਤੀ ਤੇ ਡਿੱਗ ਪੈਂਦਾ ਆਣ ਕਰਕੇ। ਇਸੇ ਤਰ੍ਹਾਂ ਹੀ ਅਸੀਂ ਇਹਨਾਂ ਜੂਨਾਂ ਨੂੰ ਲੰਘਦੇ ਹੋਏ ਗਏ ਆ ਤੇ ਗੁਰੂ ਸਾਹਿਬ ਜੀ ਨੇ ਬੜੀ ਕਿਰਪਾ ਕੀਤੀ, ਸਾਨੂੰ ਇਹਦੀ ਪ੍ਰਾਪਤੀ ਹੋ ਗਈ ਮਨੁੱਖਾ ਜਨਮ ਦੀ। ਪਰ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਜੇ ਇਸ ਪੌੜੀ ਤੋਂ ਪੈਰ ਛੁਟਕ ਗਿਆ, ਫੇਰ ਜਾ ਕਰਕੇ ਉਹਨਾਂ ਦੇ ਵਿੱਚ ਭਟਕਦੇ ਫਿਰਾਂਗੇ, ਕਿਉਂਕਿ ਇਹ ਪ੍ਰਮਾਤਮਾ ਨੇ ਸਾਰਾ ਕੁਝ ਪੈਦਾ ਕੀਤਾ। ਕਈ ਕੋਟ ਪੰਖੀ ਸਰਪ ਉਪਾਏ, ਕਈ ਕੋਟ ਪਾਥਰ ਬਿਰਖ ਨਿਪਜਾਏ। ਫਿਰ ਅੱਗੇ ਹਜੂਰ ਕਹਿੰਦੇ ਕਈ ਕੋਟ ਪਵਨ ਪਾਣੀ ਬੈਸੰਤਰ। ਆ ਜਿਹੜੀ ਹਵਾ ਚੱਲਦੀ ਹੈ, ਪਾਣੀ ਤੇ ਅੱਗ, ਇਹ ਵੀ ਕਰੋੜਾਂ ਦੀ ਗਿਣਤੀ ਦੇ ਅੰਦਰ ਹੀ ਹੈ। ਇਹਦਾ ਲੇਖਾ ਜੋਖਾ ਕੋਈ ਨਹੀਂ ਹੈ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਨੇ ਕੇਤੇ ਪਵਨ ਪਾਣੀ ਬੈਸੰਤਰ, ਇਹ ਬਚਨ ਆਪਾਂ ਹਰ ਰੋਜ਼ ਪੜ੍ਹਦੇ ਆ। ਕੇਤੇ ਪਵਨ ਪਾਣੀ ਬੈਸੰਤਰ, ਕਿਉਂਕਿ ਇੱਥੇ ਪ੍ਰਮਾਤਮਾ ਦੀ ਬਣਾਈ ਹੋਈ ਰਚਨਾ ਦਾ ਅੰਤ ਕੋਈ ਨਹੀਂ ਹੈ। ਇਸ ਕਰਕੇ ਸਤਿਗੁਰੂ ਕਹਿੰਦੇ ਨੇ ਹਵਾ ਵੀ ਕਈ ਕਰੋੜਾਂ ਦੇ ਅੰਦਰ ਹੈ, ਪਾਣੀ ਵੀ ਤੇ ਅੱਗ ਵੀ, ਕਿਉਂਕਿ ਅੱਗ ਨੂੰ ਕਈ ਨਾਮ ਦਿੱਤੇ ਗਏ ਨੇ, ਜਠਰ ਅਗਨੀ, ਬੜਵਾ ਅਗਨੀ, ਦਾਵਾ ਅਗਨੀ। ਮਾਂ ਦੀ ਗਰਭ ਦੇ ਅੰਦਰ ਵੀ ਅਗਨੀ ਹੈ। ਇੱਕ ਅੱਗ ਜਿਹਦੇ ਉੱਪਰ ਆਪਾਂ ਭੋਜਨ ਤਿਆਰ ਕਰਦੇ ਹਾਂ। ਜੰਗਲਾਂ ਦੇ ਵਿੱਚ ਵੀ ਅੱਗ ਮੰਨੀ ਗਈ ਹੈ, ਜਦੋਂ ਦੋ ਵਾਂਸ ਆਪਸ ਦੇ ਵਿੱਚ ਘਸੜਦੇ ਨੇ ਉਹਦੇ ਵਿੱਚੋਂ ਵੀ ਅੱਗ ਪੈਦਾ ਹੁੰਦੀ ਹੈ, ਪੱਥਰ ਦੇ ਵਿੱਚੋਂ ਵੀ ਅੱਗ ਪੈਦਾ ਹੋ ਜਾਂਦੀ ਹੈ। ਇਸ ਕਰਕੇ ਪ੍ਰਮਾਤਮਾ ਦੀ ਬਣਾਈਆਂ ਹੋਈਆਂ ਨੇ ਸਾਰਾ ਕੁਝ। ਕਈ ਕੋਟ ਪਵਨ ਪਾਣੀ ਬੈਸੰਤਰ, ਕਿਉ ਕਈ ਕੋਟ ਦੇਸ ਭੂ ਮੰਡਲ, ਕਈ ਕਰੋੜਾਂ ਹੀ ਦੇਸ ਤੇ ਧਰਤੀਆਂ ਦੇ ਚੱਕਰ ਚੱਲ ਰਹੇ ਨੇ। ਸਾਡੀ ਪਹੁੰਚ ਤੋਂ ਪਰੇ ਦੀ ਗੱਲ ਹੈ। ਅਸੀਂ ਤੇ ਜਿੱਥੋਂ ਤੱਕ ਸਾਡੀ ਨਿਗਾਹ ਜਾਂਦੀ ਜਾਂ ਸੋਚ ਜਾਂਦੀ ਉੱਥੋਂ ਤੱਕ ਹੀ ਸੋਚ ਸਕਦੇ ਅਸੀਂ। ਇੱਥੋਂ ਮੈਂ ਫਲਾਣੀ ਥਾਂ ਦੇ ਉੱਪਰ ਗਿਆ, ਕਿੰਨੀ ਦੂਰੀ ਦੇ ਉੱਪਰ ਹੈ, ਇਹੋ ਹੀ ਅੰਦਾਜ਼ਾ ਲਾ ਸਕਦੇ ਅਸੀਂ। ਪਰ ਉਸ ਪ੍ਰਮਾਤਮਾ ਨੇ ਕਿੰਨੀਆਂ ਕੁ ਧਰਤੀਆਂ ਤੇ ਕਿੰਨੇ ਕੁ ਦੇਸ਼ ਤੇ ਕਿੰਨੇ ਕੁ ਬ੍ਰਹਿਮੰਡ ਨੇ, ਇਹਨਾਂ ਨੂੰ ਤੇ ਮਾਲਕ ਉਹ ਆਪ ਹੀ ਜਾਣਦਾ। ਕਈ ਕੋਟ ਸਸੀ ਅਰ ਸੂਰ ਨਖੱਤਰ, ਹੁਣ ਅਸੀਂ ਇੱਕੋ ਹੀ ਚੰਦਰਮਾ ਦੇਖਦੇ ਹਾਂ, ਇੱਕੋ ਹੀ ਸੂਰਜ ਦਿਖਾਈ ਦਿੰਦਾ ਸਾਨੂੰ, ਪਰ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਕਹਿੰਦੇ ਕਰੋੜਾਂ ਹੀ ਚੰਦਰਮੇ ਤੇ ਸੂਰਜ ਤੇ ਤਾਰੇ ਨੇ, ਇਹਨਾਂ ਦੀ ਗਿਣਤੀ ਕੋਈ ਨਹੀਂ ਹੈ, ਕਿਉਂਕਿ ਜਦੋਂ ਧਰਤੀਆਂ ਹੀ ਬ੍ਰਹਿਮੰਡ ਹੀ ਕਰੋੜਾਂ ਦੀ ਗਿਣਤੀ ਦੇ ਅੰਦਰ ਹੈ, ਫਿਰ ਇਹਨਾਂ ਦੀ ਗਿਣਤੀ ਵੀ ਕਈ ਕਰੋੜਾਂ ਦੇ ਅੰਦਰ ਆ ਜਾਂਦੀ ਹੈ। ਕਈ ਕੋਟ ਦੇਵ ਦਾਨਵ ਇੰਦਰ ਸਿਰ ਛਤਰ, ਕਹਿਣ ਲੱਗੇ ਉਸ ਤਰ੍ਹਾਂ ਤਾਂ ਤੇਤੀ ਕਰੋੜ ਦੇਵੀ ਦੇਵਤਾ ਮੰਨਿਆ ਗਿਆ, ਪਰ ਇੱਥੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਕਹਿੰਦੇ ਕਈ ਕੋਟ ਦੇਵਤਿਆਂ ਦੀ ਗਿਣਤੀ ਵੀ ਕਈ ਕਰੋੜਾਂ ਦੇ ਅੰਦਰ ਹੈ। ਦਾਨਵ ਇੰਦਰ ਸਿਰ ਛਤਰ, ਕਰੋੜਾਂ ਦੇ ਨਾਲ ਹੀ ਕਹਿਣ ਲੱਗੇ ਇੰਦਰ ਨੇ ਜਿਨ੍ਹਾਂ ਦੇ ਸਿਰ ਦੇ ਉੱਪਰ ਛਤਰ ਝੁਲਦਾ ਪਿਆ ਹੈ। ਪਰ ਸਤਿਗੁਰੂ ਏਡੀ ਵੱਡੀ ਤੁਸੀਂ ਜਿਹੜਾ ਇਹ ਪਸਾਰਾ ਸਾਰਾ ਖਿਲਾਰਿਆ ਹੋਇਆ ਹੈ, ਤੇ ਅੱਗੇ ਸਤਿਗੁਰੂ ਕਹਿੰਦੇ ਸਗਲ ਸਮਗਰੀ ਆਪਣੇ ਸੂਤ ਧਾਰੈ। ਇਹ ਸਾਰਾ ਕੁਝ ਜਿਹੜਾ ਹੈ ਨਾ ਪਰਮਾਤਮਾ ਦੇ ਹੁਕਮ ਰੂਪੀ ਧਾਗੇ ਦੇ ਵਿੱਚ ਪਰੋਇਆ ਹੋਇਆ ਹੈ, ਇਹਦਾ ਮਾਲਕ ਇੱਕੋ ਹੀ ਹੈ, ਪਰਮੇਸ਼ਰ। ਅਸੀਂ ਤਾਂ ਸੋਚ ਵੀ ਨਹੀਂ ਸਕਦੇ, ਮਾਲਕ ਤਾਂ ਬਣਦੇ, ਚਲੋ ਜਿੱਥੋਂ ਤੱਕ ਸਾਡੀ ਸੋਚ ਜਾਂਦੀ, ਮਲਕੀਅਤ ਹੈ ਸਾਡੀ, ਅਸੀਂ ਕਹਿੰਦੇ ਅਸੀਂ ਇਹਦੇ ਮਾਲਕ ਹੈ, ਪਰ ਭਲਿਆ ਵੇਖ ਉਹ ਮਾਲਕ ਕਈ ਕਰੋੜਾਂ ਦੇ ਨਾਲ ਹੀ ਜਿਨ੍ਹਾਂ ਦੀ ਗਿਣਤੀ ਮਿੰਤੀ ਕੋਈ ਨਹੀਂ ਹੈ। ਸਾਰੀ ਸਮਗਰੀ ਨੂੰ ਉਹਨੇ ਆਪਣੇ ਹੁਕਮ ਰੂਪੀ ਧਾਗੇ 'ਚ ਪਰੋ ਦਿੱਤਾ ਹੈ, ਪਰੋਇਆ ਹੋਇਆ, ਕਿਸੇ ਪ੍ਰਕਾਰ ਦਾ ਕੋਈ ਵੀ ਗਿਣਤੀ ਮਿਣਤੀ ਨਹੀਂ ਹੈਗੀ। ਇਸ ਕਰਕੇ ਸਤਿਗੁਰੂ ਪਾਤਸ਼ਾਹ ਜੀ ਫਿਰ ਅੱਗੇ ਕਿਰਪਾ ਕਰਦੇ ਨੇ, ਨਾਨਕ ਜਿਸ ਜਿਸ ਭਾਵੈ ਤਿਸ ਤਿਸ ਨਿਸਤਾਰੈ। ਜੋ ਜੋ ਪ੍ਰਮਾਤਮਾ ਨੂੰ ਭਾਉਂਦਾ ਏ ਉਸੇ ਉਸੇ ਨੂੰ ਉਹ ਫਿਰ ਤਾਰ ਲੈਂਦਾ, ਉਹਦੇ ਉਹਦੇ ਉੱਪਰ ਉਹ ਵਾਹਿਗੁਰੂ ਕਿਰਪਾ ਕਰੀ ਜਾਂਦਾ। ਜਿਹਦੇ ਜਿਹਦੇ ਉੱਪਰ ਬਖਸ਼ਿਸ਼ ਹੁੰਦੀ ਜਾਂਦੀ ਹੈ ਉਹ ਤਰਦਾ ਜਾਂਦਾ ਇਸ ਜਨਮ ਨੂੰ ਲੈ ਕਰਕੇ। ਨਹੀਂ ਤਾਂ ਸਾਰਿਆਂ ਦੇ ਵੱਸ ਦੀ ਗੱਲ ਨਹੀਂ, ਸਾਰਿਆਂ ਦੇ ਉੱਪਰ ਇਹ ਕਿਰਪਾ ਨਹੀਂ ਵਰਤਦੀ। ਇਸ ਕਰਕੇ ਸਤਿਗੁਰੂ ਪਾਤਸ਼ਾਹ ਜੀ ਇੱਥੇ ਸਾਨੂੰ ਗਿਣਤੀ ਕਰਕੇ ਦੱਸ ਰਹੇ ਨੇ ਕਿ ਭਾਈ ਕਈ ਕਰੋੜਾਂ ਦੇ ਨਾਲ ਗਿਣਤੀ ਹੈ ਇਸ ਬ੍ਰਹਿਮੰਡਾਂ ਦੀ, ਸੂਰਜ ਤਾਰੇ ਕਈ ਕਰੋੜਾਂ ਦੇ ਵਿੱਚ ਹੋ ਕਰਕੇ ਵਰਤ ਰਹੇ ਨੇ। ਪਰ ਸਾਨੂੰ ਵਾਰ-ਵਾਰ ਸਤਿਗੁਰੂ ਇਹੀ ਸਮਝਾਉਂਦੇ ਨੇ ਕਿ ਆਪਾਂ ਨੂੰ ਗੁਰੂ ਸਾਹਿਬ ਜੀ ਨੇ ਕਿਰਪਾ ਕਰਕੇ ਇੱਕ ਜਨਮ ਦਿੱਤਾ ਹੋਇਆ, ਜਿਹਨੂੰ ਆਪਾਂ ਪੜ੍ਹਿਆ ਕਿ ਸਾਧ ਸੰਗ ਪਇਓ ਜਨਮ ਪ੍ਰਾਪਤ। ਗੁਰੂ ਦੀ ਕਿਰਪਾ ਹੋਈ, ਬਖਸ਼ਿਸ਼ ਤੇ ਰਹਿਮਤ ਸਾਨੂੰ ਇਹ ਮਨੁੱਖਾ ਦੇਹੀ ਪ੍ਰਾਪਤ ਹੋ ਗਈ ਹੈ।
ਤੇ ਹੁਣ ਇਹਨੂੰ ਆਪਾਂ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਸਫਲਿਆ ਕਰ ਲਈਏ, ਆਪਣੀਆਂ ਸਿਆਣਪਾਂ ਛੱਡ ਦਈਏ, ਆਪਣੇ ਅੰਦਾਜ਼ੇ ਲਾਉਣੇ ਛੱਡ ਦਈਏ, ਕਿਉਂਕਿ ਜੋ ਕੁਝ ਸਤਿਗੁਰੂ ਦੱਸ ਰਹੇ ਨੇ ਨਾ, ਇਹਨੂੰ ਤੇ ਉਹ ਕਰਤਾ ਹੀ ਜਾਣ ਸਕਦਾ ਆਪ ਹੀ। ਅਸੀਂ ਕਈ ਵਾਰੀ ਇਹੋ ਕੁਝ ਲੱਭਦੇ ਲੱਭਦੇ ਸਾਰੀ ਉਮਰ ਕੱਢ ਦਿੰਦੇ ਹਾਂ, ਪਰ ਸਾਡੇ ਕੋਲੋਂ ਫਿਰ ਵੀ ਇਹਦਾ ਅੰਤ ਨਹੀਂ ਪਾਇਆ ਜਾ ਸਕਦਾ। ਉਸਤਤ ਕਰੇ ਅਨੇਕ ਜਨ, ਅੰਤ ਨਾ ਪਾਰਾਵਾਰ। ਪ੍ਰਮਾਤਮਾ ਦੀ ਬਣਾਈ ਹੋਈ ਕੁਦਰਤ ਦਾ ਕੋਈ ਅੰਤ ਨਹੀਂ ਹੈ। ਭਾਵੇਂ ਅੱਜ ਸਾਇੰਸ ਕਹਿੰਦੀ ਅਸੀਂ ਬਹੁਤ ਤਰੱਕੀ ਕਰ ਲਈ ਹੈ, ਪਰ ਇੱਥੇ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਭਲਿਓ ਇਹ ਤਾਂ ਕਈ ਕਰੋੜਾਂ ਦੇ ਅੰਦਰ ਗਿਣਤੀ ਹੈ। ਦੇਸ ਭੂ ਮੰਡਲ ਜਿਨ੍ਹਾਂ ਦੀ ਗਿਣਤੀ ਪਰੇ ਤੋਂ ਪਰੇ ਤੋਂ ਪਰੇ ਹੈ, ਅੰਤ ਹੀ ਕੋਈ ਨਹੀਂ ਹੈ, ਬੇਅੰਤ ਹੀ ਹੈ ਸਾਰਾ ਕੁਝ। ਇਸ ਕਰਕੇ ਆਪਾਂ ਇਹਨਾਂ ਚੱਕਰਾਂ ਵਿੱਚ ਨਾ ਪਈਏ, ਕੇਵਲ ਤੇ ਕੇਵਲ ਉਸ ਵਾਹਿਗੁਰੂ ਦੇ ਸਿਮਰਨ ਦੇ ਨਾਲ ਜੁੜੀਏ। ਕਰ ਸੇਵਾ ਭਜ ਹਰ ਹਰ ਗੁਰਮਤਿ, ਸੇਵਾ ਦੇ ਵਿੱਚ ਜੋੜ ਲਈਏ, ਆਪਣੇ ਆਪ ਨੂੰ ਨਿਮਰਤਾ ਵਿੱਚ ਲੈ ਆਈਏ, ਗੁਰੂ ਕੀ ਮੱਤ ਧਾਰਨ ਕਰ ਲਈਏ ਤੇ ਗੁਰੂ ਦੇ ਬਖਸ਼ਿਸ਼ ਦੇ ਪਾਤਰ ਬਣ ਜਾਈਏ। ਤੇ ਜੇ ਪਾਤਰ ਬਣ ਗਏ, ਇਹ ਰਹਿਮਤ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚੋਂ ਆਪਾਂ ਨੂੰ ਪ੍ਰਾਪਤ ਹੋਵੇਗੀ। ਇੱਥੇ ਆਇਆ ਹੋਇਆ ਆਪਣਾ ਜਿਹੜਾ ਹੈ ਉਹ ਸਫਲਾ ਹੋ ਜਾਵੇਗਾ। ਸੋ ਇਹ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਕਿਰਪਾ ਅਤੇ ਰਹਿਮਤ ਕਰਕੇ ਆਪਾਂ ਨੂੰ ਅੱਜ ਦਸਵੀਂ ਅਸ਼ਟਪਦੀ ਦੀ ਦੂਸਰੀ ਪੌੜੀ, ਤੀਸਰੀ ਪੌੜੀ ਦੇ ਦੁਆਰਾ ਪਾਵਨ ਤੇ ਪਵਿੱਤਰ ਉਪਦੇਸ਼ ਬਖਸ਼ਿਸ਼ ਕੀਤਾ ਹੈ। ਗੁਰੂ ਸਾਹਿਬ ਜੀ ਕਿਰਪਾ ਕਰਨ, ਹਜ਼ੂਰ ਦਾ ਕਿਹਾ ਹੋਇਆ ਇੱਕ ਇੱਕ ਬਚਨ ਸਾਡੇ ਜੀਵਨ ਦਾ ਅੰਗ ਬਣ ਜਾਵੇ। ਅਸੀਂ ਸਤਿਗੁਰੂ ਪਾਤਸ਼ਾਹ ਜੀ ਦੇ ਚਰਨਾਂ ਦੇ ਨਾਲ ਜੁੜ ਕਰਕੇ ਸੇਵਾ ਸਿਮਰਨ ਤੇ ਭਾਵਨਾ ਵਾਲਾ ਆਪਣਾ ਜੀਵਨ ਬਣਾ ਸਕੀਏ, ਤਾਂ ਜੋ ਸਾਡਾ ਇੱਥੇ ਆਇਆ ਸਮਾਂ ਸਫਲਾ ਹੋ ਸਕੇ। ਸ਼ਬਦ ਦੀ ਵਿਚਾਰ ਕਰਦਿਆਂ ਇੱਕ ਨਹੀਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਣੀਆਂ ਸੁਭਾਵਿਕ ਨੇ। ਸਤਿਗੁਰੂ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਅਗਾਂਹ ਵਾਸਤੇ ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰਨ। ਆਓ ਅਖੀਰਲੀਆਂ ਪੰਕਤੀਆਂ ਪੜ੍ਹ ਕਰਕੇ ਸਮਾਪਤੀ ਕਰੀਏ ਜੀ। ਸਗਲ ਸਮਗਰੀ ਆਪਣੇ ਸੂਤ ਧਾਰੈ, ਨਾਨਕ ਜਿਸ ਜਿਸ ਭਾਵੈ ਤਿਸ ਤਿਸ ਨਿਸਤਾਰੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।